ਦੋਸਤੋ ਅੱਜ ਦੇਲੇ ਮੈਂ ਜ਼ਿਲ੍ਹਾ ਫੈਸਲਾਬਾਦ ਲਾਈਵ ਪਰ ਤਹਿਸੀਲ ਜੜਾ ਵਾਲੇ ਦਾ ਇੱਕ ਪਿੰਡੇ ਸਤਾਨਵੇਂ ਗਾਵੇ ਕੰਗਾ ਤੇ ਕੰਗ ਕੰਗ ਕਾਂਗੀ ਕਹਿੰਦੇ ਰੋਸ਼ੀ ਅੱਛਾ ਤੇ ਬਾਬਾ ਜੀ ਤੇਰੇ ਨਾਲ ਬੈਠੇ ਆ ਕਪੂਰਥਲਾ ਇਹਦਾ ਜ਼ਿਲ੍ਹਾ ਸੀ ਤੇ ਪਿੰਡੇ ਦਾ ਦਾ ਕਿਹੜਾ ਪਿੰਡ ਦਾ ਸਹਾਰਾ ਠਿਕਰੀਆ ਠਿਕਰੀਆ ਪਿੰਡ ਸੀ ਕਪੂਰਥਲਾ ਜ਼ਿਲ੍ਹਾ ਇੰਡੀਆ ਦੇ ਵਿੱਚ ਚੜ੍ਹਦੇ ਪੰਜਾਬ 'ਚ ਤੇ ਉਥੋਂ ਦਾ ਕੋਈ ਹੋਵੇ ਲਾਦਵੀ ਬਾਬਾ ਇਹਨਾਂ ਕੰਟੈਕਟ ਕਰਿਆ ਨੇ ਬਾਬਾ ਇਹ ਆਪਣੇ ਨਾਲ ਦੇ ਪਿੰਡ ਦੱਸੋ ਠਿਕਰੀ ਵਾਲੇ ਦੇ ਹੈ ਹਾਂ ਠਿਕਰੀ ਵਾਲੇ ਨਾਲ ਦੇ ਜਿਹੜੇ ਪਿੰਡ ਸੀ ਉਹ ਦੱਸੋ ਹਰਾਂ ਮੈਂ ਤਾਂ ਨੂੰ ਬੋਟ ਪਖਾ ਪਰ ਅੱਛਾ ਤੇ ਬਾਕੀ ਆ ਹੈ ਕਰਨ ਜਾਂ ਪਰ ਅੱਛਾ ਅੱਛਾ ਹਾਂ ਰਿਵੀ ਦੀ ਰਿਵੀ ਹਾਂ ਨੂਰਪੁਰ ਆਹਾ ਆਹਾ ਨੂਰੀ ਤੁੜਵੀ ਰਿਵੀ ਦੀ ਹੋਰ ਨੂਰਪੁਰ ਬਣਾਇਆ ਨਾ ਕੋ ਨੂਰਪੁਰ ਬਣਾਇਆ ਨਾ ਹੋਰ ਅੱਛਾ ਤੇ ਉਹ ਜਿਹੜੇ ਆਪਣੇ ਨਿੱਕੇ ਹੁੰਦੇ ਤੁਹਾਡੇ ਬੇਲੀ ਸਨ ਉਹਨਾਂ ਦੇ ਨਾਂ ਦੱਸ ਦਿਓ ਜਿਨ੍ਹਾਂ ਦੇ ਘਰ ਤੋਂ ਹੀ ਜਾਂਦੇ ਰਹੇ ਜੀ ਮਿਲਤਾ ਸਿਆ ਸਰਜਣ ਸਿਆ ਅੱਛਾ ਲੰਬਰਦਾਰ ਅੱਛਾ ਆਹਾ ਕੋਈ ਪੈਈ ਬੋਦੇ ਰਹੇ ਹਾਂ ਜੀ ਉਹ ਲੰਬਰਦਾਰ ਵੀ ਨੇ ਜੀ ਲੰਬਰਦਾਰ ਨਹੀਂ ਆ ਪਾਉਂਦੇ ਜੀ ਠੀਕ ਹੈ ਜੀ ਦੋਸਤੋ ਨਾਮ ਵੀ ਬਾਬਿਆਂ ਦਾ ਪਿੰਡ ਦਾ ਹੋਇਆ ਕੰਟੈਕਟ ਕਰਿਓ ਕੋਈ